ਅਹ ਹਾਂਜੀ, ਸਾਨੂੰ ਇੱਕ ਜੋ ਸਿਟੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ, ਜੋ ਇੱਕ ਰਿੰਪੀ ਨਾਮ ਦਾ ਵਿਅਕਤੀ ਨੇ, ਜਿਸ ਨੇ ਆਪਣੇ ਅਹ, ਘਰ ਦੇ ਨਾਲ ਹੀ ਇੱਕ ਛੋਟਾ ਗੋਦਾਮ ਬਣਾਇਆ ਪਿਆ, ਜਿੱਥੇ ਅਹ, ਜੋ ਫਾਇਰ ਕ੍ਰੈਕਰ ਨੇ ਸਟਾਕ ਕੀਤੇ ਹੋਏ ਨੇ, ਜੋ ਸਰਕਾਰ ਦੀ ਹਦਾਇਤਾਂ ਮੁਤਾਬਕ, ਜੋ ਰੂਲ ਮੁਤਾਬਕ ਹੈ, ਅਹ, ਜੋ ਵੀ ਇਸ ਤਰ੍ਹਾਂ ਦੀ ਹੈ ਜੋ ਅਹ, ਉਲੰਘਣਾ ਕਰਦਾ ਹੈ ਇਹਨਾਂ ਚੀਜ਼ਾਂ ਦੀ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਸ ਸੰਬੰਧੀ ਅਸੀਂ ਉਸ- ਉਸ ਟਾਈਮ ਮੌਕੇ ਤੇ ਰੇਡ ਕੀਤੀ ਹੈ, ਜੋ ਸਾਨੂੰ ਕਾਫੀ ਮਾਤਰਾ 'ਚ ਫਾਇਰ ਕ੍ਰੈਕਰ ਬਰਾਮਦ ਹੋਏ ਨੇ, ਜਿਨ੍ਹਾਂ ਨੂੰ ਅਸੀਂ ਕਬਜ਼ਾ ਪੁਲਿਸ 'ਚ ਲਿਆ ਤੇ ਜਿਹੜੀ ਬਣਦੀ ਹੈ ਕਾਰਵਾਈ ਕੀਤੀ ਗਈ ਹੈ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਬਾਕੀ ਜਿਹੜੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਜਿਵੇਂ ਕਿ ਅ, ਜਲੰਧਰ ਦੇ ਵਿੱਚ ਸਿਰਫ ਵੀਹ ਲਾਇਸੈਂਸ ਦਿੱਤੇ ਗਏ ਆ, ਨਕੋਦਰ ਦੇ ਵਿੱਚ ਕਿਸੇ ਨੂੰ ਵੀ ਲਾਇਸੈਂਸ ਪਟਾਕੇ ਵੇਚਣ ਦਾ ਨਹੀਂ ਦਿੱਤਾ ਗਿਆ, ਇਸ ਤੇ ਤੁਹਾਡੀ ਕੀ ਰਾਏ ਹੈਗੀ ਆ?
ਹਾਂਜੀ, ਜਿਵੇਂ ਤੁਸੀਂ ਕਹਿੰਦੇ ਹੋ ਵੀਹ ਲਾਇਸੈਂਸ ਮਿਲੇ ਨੇ, ਨਕੋਦਰ ਕਿਸੇ ਨੂੰ ਨਹੀਂ ਮਿਲਿਆ। ਇਸ ਤਰ੍ਹਾਂ ਹੈ, ਜੇਕਰ ਕਿਸੇ ਨੂੰ ਲਾਇਸੈਂਸ ਮਿਲਦਾ ਹੈ ਤਾਂ ਉਹਨਾਂ ਲਈ ਇੱਕ ਸਪੈਸ਼ਲ ਜਗ੍ਹਾ ਹੈ ਜੋ ਪ੍ਰੋਵਾਈਡ ਕੀਤੀ ਜਾਊਗੀ। ਅਗਰ ਕਿਸੇ ਨੂੰ ਲਾਇਸੈਂਸ ਨਹੀਂ ਮਿਲਿਆ ਤਾਂ ਕਿਸੇ ਨੂੰ ਵੀ ਕੋਈ ਇਜਾਜ਼ਤ ਨਹੀਂ ਹੈਗੀ ਪਟਾਕ ਅਹ ਮਤਲਬ ਕਿ ਫਾਇਰ ਕ੍ਰੈਕਰ ਸੇਲ ਕਰਨ ਦੀ। ਜੇਕਰ ਕੋਈ ਇਦਾਂ ਕਰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਜੋ ਐਫ ਆਈ ਆਰ ਵੀ ਦਰਜ ਕੀਤੀ ਜਾਊਗੀ।